ਸਾਰਿਆਂ ਨੂੰ ਜੈ ਮਸੀਹ ਦੀ। ਸੋ ਥੋੜ੍ਹੀ ਦੇਰ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਗੱਲਬਾਤ ਕਰਦੇ ਹਾਂ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਨਾਲ ਨਾਲ ਇੱਕ ਵੀਡੀਓ ਚਲਾਉਂਦੇ ਹਾਂ। ਉਸ ਵੀਡੀਓ ਦੇ ਦੁਆਰਾ ਵੀ ਸਾਨੂੰ ਬਹੁਤ ਜਿਹੜੀ ਸਿੱਖਿਆ ਮਿਲਦੀ ਹੈ ਕਿ ਕੁਝ ਦਿਨ ਪਹਿਲਾਂ ਸਾਡੇ ਗਲੀ ਦੇ ਵਿੱਚ ਸੀਵਰੇਜ ਜਿਹੜਾ ਆ ਉਹ ਬੰਦ ਹੋ ਗਿਆ ਸੀਗਾ ਔਰ ਤੁਸੀਂ ਵੇਖੋਗੇ ਕਿ ਸੀਵਰੇਜ ਦੇ ਵਿੱਚੋਂ ਕਿੰਨਾ ਗੰਦ ਮੰਦ, ਕੂੜਾ ਕਰਕਟ, ਇੱਟਾਂ, ਰੋੜੇ, ਪੱਥਰ ਜਿਹੜੇ ਉਹਦੇ ਵਿੱਚੋਂ ਨਿਕਲਦੇ ਪਏ ਸਨ, ਜਿਸ ਕਰਕੇ ਜਿਹੜਾ ਸੀਵਰੇਜ ਹੈ ਉਹ ਬੰਦ ਹੋ ਗਿਆ ਸੀ ਔਰ ਪਾਣੀ ਦੀ ਨਿਕਾਸੀ ਜਿਹੜੀ ਆ ਉਹ ਨਹੀਂ ਸੀ ਹੋ ਰਹੀ। ਤੇ ਤੁਸੀਂ ਵੇਖਦੇ ਹੋ ਉਹ ਇੱਟਾਂ, ਰੋੜੇ, ਗੰਦ ਮੰਦ, ਕੂੜਾ ਕਰਕਟ ਦੇ ਕਾਰਨ ਉਹ ਜਿਹੜੀ ਪਾਣੀ ਦੀ ਨਿਕਾਸੀ ਰੁਕੀ ਹੋਈ ਸੀ। ਉਸ ਤੋਂ ਬਾਅਦ ਕੁਝ ਮੁਲਾਜ਼ਮ ਆਉਂਦੇ ਨੇ ਤੇ ਉਹ ਮੁਲਾਜ਼ਮ ਉਸ ਦੀ ਸਫਾਈ ਕਰਦੇ ਹਨ ਤੇ ਜਦੋਂ ਉਸ ਸੀਵਰੇਜ ਨੂੰ ਅੰਦਰੋਂ ਸਾਫ਼ ਕਰਨ ਦੀ ਵਾਰੀ ਆਉਂਦੀ ਹੈ ਤਾਂ ਉਸ ਵਿੱਚ ਇੱਕ ਭਰਾ ਜਿਹੜਾ ਆ ਉਹ ਆਪਣਾ ਮੂੰਹ ਬੰਨ੍ਹ ਕੇ ਉਹਦੇ ਵਿੱਚ ਵੜ ਜਾਂਦਾ ਆ ਤੇ ਉਹ ਉਸ ਨੂੰ ਸਾਫ਼ ਕਰਦਾ ਆ। ਤੇ ਤੁਹਾਨੂੰ ਪਤਾ ਹੈ ਕਿ ਉਸ ਨੂੰ ਸਾਫ਼ ਕਰਦੇ ਹੋਏ ਤੁਸੀਂ ਵੀਡੀਓ ਵਿੱਚ ਵੇਖ ਸਕਦੇ ਹੋ ਉਸ ਦੇ ਕੱਪੜੇ ਗੰਦੇ ਹੋ ਜਾਂਦੇ ਹਨ ਤੇ ਉਸ ਦੇ ਵਿੱਚ ਉਹਦੇ ਜਿਹੜਾ ਸਿਰ ਦੇ ਉੱਤੇ ਵੀ ਬੜਾ ਗੰਦ ਮੰਦ ਲੱਗ ਜਾਂਦਾ ਆ ਤੇ ਉਹਦੇ ਵਿੱਚੋਂ ਸਮੈਲ ਵੀ ਬੜੀ ਗੰਦੀ ਆਉਂਦੀ ਹੈ। ਲੇਕਿਨ ਫਿਰ ਵੀ ਉਹ ਆਪਣਾ ਕੰਮ ਸਮਝਦੇ ਹੋਏ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਸ ਨੂੰ ਪੂਰਾ ਕਰਦੇ ਹਨ ਅਤੇ ਸੀਵਰੇਜ ਨੂੰ ਬਿਲਕੁਲ ਸਾਫ਼ ਕਰ ਦਿੰਦੇ ਹਨ। ਇਸੇ ਤਰ੍ਹਾਂ ਸਾਡੇ ਜੀਵਨ ਵਿੱਚ ਜਦੋਂ ਪਾਪ ਹੁੰਦਾ ਆ, ਬੁਰੀ ਇੱਛਾ ਹੁੰਦੀ ਹੈ, ਗੁਨਾਹ ਹੁੰਦੇ ਹਨ, ਨਸ਼ੇ ਹੁੰਦੇ ਹਨ, ਬਦਕਾਰੀ ਹੁੰਦੀ ਹੈ, ਖਾਰ ਹੁੰਦੀ ਹੈ, ਜਲਣ ਹੁੰਦੀ ਹੈ, ਗੁੱਸਾ ਕ੍ਰੋਧ ਹੁੰਦਾ ਹੈ, ਚੋਰੀ ਚਕਾਰੀ ਸਾਡੇ ਲੋਕੀ ਜਦੋਂ ਕਰਦੇ ਆ ਤਾਂ ਬਹੁਤ ਸਾਰੇ ਗਲਤ ਕੰਮ ਕਰਦੇ ਆ, ਵਿਭਚਾਰ ਕਰਦੇ ਆ, ਹੈ ਨਾ, ਬਹੁਤ ਸਾਰੀਆਂ ਬੁਰੀਆਂ ਐਸੀਆਂ ਘਟਨਾਵਾਂ ਕਰਦੇ ਆ ਜਿਹਦੇ ਕਰਕੇ ਜੀਵਨ ਸਾਡਾ ਜਿਹੜਾ ਹੈ ਉਹ ਬਹੁਤ ਖਰਾਬ ਹੋ ਜਾਂਦਾ ਆ ਔਰ ਨਾ ਪਰਮੇਸ਼ਵਰ ਦੀ ਕਿਰਪਾ, ਉਹਦੀ ਦਇਆ, ਉਹਦੀ ਹਜ਼ੂਰੀ ਸਾਡੇ ਜੀਵਨ ਵਿੱਚ ਰਹਿੰਦੀ ਹੈ। ਇਹਦਾ ਕਾਰਨ ਕੀ ਹੈ? ਪਰਮੇਸ਼ਵਰ ਕਿਉਂ ਮਨੁੱਖ ਤੋਂ ਦੂਰ ਹੋ ਜਾਂਦਾ ਆ? ਪਵਿੱਤਰ ਬਾਈਬਲ ਦੇ ਵਿੱਚ ਲਿਖਿਆ ਹੈ, ਪਰਮੇਸ਼ਵਰ ਮਨੁੱਖ ਨੂੰ ਤਾਂ ਪਿਆਰ ਕਰਦਾ ਹੈ, ਪਰ ਉਸ ਦੇ ਅੰਦਰ ਜਿਹੜਾ ਪਾਪ ਹੈ, ਗੁਨਾਹ ਹਨ, ਉਸ ਦੇ ਕਾਰਨ ਪਰਮੇਸ਼ਵਰ ਉਹਨਾਂ ਤੋਂ ਦੂਰ ਹੁੰਦਾ ਆ, ਕਿਉਂਕਿ ਪਾਪ ਤੋਂ ਪਰਮੇਸ਼ਵਰ ਸਖਤ ਨਫ਼ਰਤ ਕਰਦਾ ਆ। ਮਨੁੱਖੀ ਜਿਹੜਾ ਜੀਵਨ ਆ ਉਹਦੇ ਵਿੱਚ ਬਹੁਤ ਸਾਰੀਆਂ ਐਸੀਆਂ ਵਧੀਕੀਆਂ ਹੋਣ ਦੇ ਕਾਰਨ, ਬਦਕਾਰੀਆਂ ਹੋਣ ਦੇ ਕਾਰਨ ਇਨਸਾਨ ਦਾ ਜਿਹੜਾ ਜੀਵਨ ਹੈ ਉਹ ਅੱਗੇ ਨਹੀਂ ਵੱਧ ਪਾਉਂਦਾ। ਉਹ ਸੱਚਾਈ ਤੋਂ ਦੂਰ ਰਹਿੰਦਾ ਆ, ਸੱਚੇ ਪਰਮੇਸ਼ਵਰ ਤੋਂ ਦੂਰ ਰਹਿੰਦਾ ਆ। ਲੇਕਿਨ ਜਦੋਂ ਅਸੀਂ ਪ੍ਰਭੂ ਦੀ ਬਾਣੀ ਪੜ੍ਹਦੇ ਹਾਂ, ਉੱਥੇ ਲਿਖਿਆ ਹੈ, ਯੋਹੰਨਾ 3:16 ਅਤੇ 17 ਦੇ ਵਿੱਚ ਲਿਖਿਆ, 16 'ਚ ਲਿਖਿਆ ਹੈ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ, ਉਸਨੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ, ਜੋ ਕੋਈ ਉਸ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ ਪਰ ਸਦੀਪਕ ਜੀਵਨ ਪਾਵੇ। ਲਿਖਿਆ ਹੈ ਕਿ ਮੈਂ ਇਸ ਲਈ ਨਹੀਂ ਆਇਆ ਕਿ ਜਗਤ ਨੂੰ ਦੋਸ਼ੀ ਠਹਿਰਾਵਾਂ, ਬਲਕਿ ਇਸ ਲਈ ਆਇਆ ਤਾਂ ਕਿ ਜਗਤ ਮੇਰੇ ਰਾਹੀਂ ਬਚਾਇਆ ਜਾਵੇ। ਸੋ ਪਿਆਰਿਓ, ਪਰਮੇਸ਼ਵਰ ਦਾ ਪੁੱਤਰ ਪ੍ਰਭੂ ਯਿਸੂ ਮਸੀਹ ਇਸੇ ਲਈ ਧਰਤੀ ਉੱਤੇ ਆਇਆ ਤਾਂ ਕਿ ਸਾਰਾ ਜਗਤ ਉਹਦੇ ਰਾਹੀਂ ਬਚਾਇਆ ਜਾਵੇ। ਔਰ ਯਸਾਯਾਹ ਦੀ ਕਿਤਾਬ 53 ਅਧਿਆਇ 12 ਆਇਤ ਦੇ ਵਿੱਚ ਲਿਖਿਆ, ਉਹ ਸਾਡੇ ਕਾਰਨ ਅਪਰਾਧੀਆਂ ਵਿੱਚ ਗਿਣਿਆ ਗਿਆ, ਉਸਨੇ ਬਹੁਤਿਆਂ ਦੇ ਪਾਪ ਚੱਕ ਲਏ। ਪ੍ਰਭੂ ਯਿਸੂ ਮਸੀਹ ਸਲੀਬ ਉੱਤੇ ਜਦੋਂ ਦੁੱਖ ਝੱਲਦਾ ਆ, ਉਹਦੇ ਕੋੜੇ ਮਾਰੇ ਜਾਂਦੇ ਨੇ, ਉਹਦੇ ਮੂੰਹ ਤੇ ਥੁੱਕਿਆ ਜਾਂਦਾ ਹੈ, ਕਿੰਨਾ ਕੁਛ ਪ੍ਰਭੂ ਯਿਸੂ ਮਸੀਹ ਨਾਲ ਕੀਤਾ ਜਾਂਦਾ ਹੈ। ਉਹ ਸਾਡੇ ਹੀ ਸਾਰੇ ਗੁਨਾਹ ਪਾਪ ਸੀ।
ਅਸੀਂ ਜਦੋਂ ਵਿਸ਼ਵਾਸ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਮੇਰੇ ਪਾਪਾਂ ਦੀ ਖਾਤਰ ਮਾਰਿਆ ਗਿਆ, ਮੇਰੇ ਪਾਪਾਂ ਦੀ ਖਾਤਰ ਕੁਚਲਿਆ ਗਿਆ, ਮੇਰੇ ਗੁਨਾਹ, ਮੇਰਾ ਬੋਝ, ਮੇਰੀਆਂ ਬਿਮਾਰੀਆਂ, ਮੇਰੇ ਪਾਪ ਸਾਰੇ ਪ੍ਰਭੂ ਨੇ ਚੱਕ ਲਏ। ਜਦੋਂ ਅਸੀਂ ਵਿਸ਼ਵਾਸ ਕਰਦੇ ਹਾਂ, ਪਵਿੱਤਰ ਆਤਮਾ ਸਾਡੇ ਅੰਦਰ ਆਉਂਦਾ ਹੈ ਤੇ ਪਵਿੱਤਰ ਆਤਮਾ ਸਾਡੇ ਅੰਦਰ ਦੀ ਸਫਾਈ ਕਰਦਾ ਆ, ਸਾਡੀ ਰੂਹ ਨੂੰ ਪ੍ਰਭੂ ਯਿਸੂ ਦੇ ਲਹੂ ਦੇ ਦੁਆਰਾ ਸ਼ੁੱਧ ਕਰਦਾ ਹੈ, ਸਾਡੇ ਸਰੀਰ ਨੂੰ, ਸਾਡੀ ਦੇਹੀ ਨੂੰ ਸ਼ੁੱਧ ਕਰਦਾ ਆ, ਤਾਂ ਕਿ ਅਸੀਂ ਬਿਲਕੁਲ ਸ਼ੁੱਧ, ਪਾਕ, ਪਵਿੱਤਰ ਹੋ ਜਾਈਏ ਅਤੇ ਪਰਮੇਸ਼ਵਰ ਦੇ ਧੀਆਂ ਪੁੱਤਰ ਸਦਾਈਏ। ਜ਼ਬੂਰ 103 ਦਾ 10 ਤੋਂ 12 ਜਦੋਂ ਅਸੀਂ ਪੜ੍ਹਦੇ ਹਾਂ, ਇੱਥੇ ਲਿਖਿਆ ਹੈ, ਉਹ ਸਾਡੇ ਪਾਪਾਂ ਦੇ ਅਨੁਸਾਰ ਸਾਡੇ ਨਾਲ ਨਹੀਂ ਵਰਤਿਆ। ਮਤਲਬ ਕਿ ਜਿਹੋ ਜਿਹੇ ਸਾਡੇ ਪਾਪ ਸੀ, ਪ੍ਰਭੂ ਪਰਮੇਸ਼ਵਰ ਨੇ ਉਹਦੀ ਸਾਨੂੰ ਸਜ਼ਾ ਨਹੀਂ ਦਿੱਤੀ, ਬਲਕਿ ਉਸਨੇ ਉਲਟਾ ਪਿਆਰ ਵਿਖਾਇਆ। ਸਾਡੇ ਪਾਪਾਂ ਨੂੰ ਮਾਫ ਕਰਨ ਦੇ ਲਈ, ਸਾਡੇ ਬੋਝ ਨੂੰ ਉਠਾਉਣ ਦੇ ਲਈ ਆਪਣੇ ਪੁੱਤਰ ਯਿਸੂ ਮਸੀਹ ਨੂੰ ਭੇਜ ਦਿੱਤਾ। ਲਿਖਿਆ, ਨਾ ਸਾਡੀਆਂ ਬਦੀਆਂ ਦੇ ਅਨੁਸਾਰ ਸਾਨੂੰ ਬਦਲਾ ਦਿੱਤਾ। ਜਿਹੋ ਜਿਹੇ ਸਾਡੇ ਗੁਨਾਹ, ਸਾਡੇ ਪਾਪ, ਬੁਰਾਈਆਂ ਹਨ, ਉਹਨਾਂ ਦੀ ਸਜ਼ਾ ਬੜੀ ਭੈੜੀ ਬਣਦੀ ਹੈ, ਪਰ ਪਰਮੇਸ਼ਵਰ ਨੇ ਸਾਡੇ ਪਾਪਾਂ ਦੀ ਸਾਰੀ ਦੀ ਸਾਰੀ ਸਜ਼ਾ ਉਸਨੇ ਆਪਣੇ ਬੇਟੇ ਯਿਸੂ ਮਸੀਹ ਉੱਤੇ ਪਾ ਦਿੱਤੀ, ਪਰ ਸਾਨੂੰ ਉਹਦਾ ਬਦਲਾ, ਉਹਦੀ ਸਜ਼ਾ ਨਹੀਂ ਦਿੱਤੀ। ਉਹਦੇ ਬਦਲੇ ਵਿੱਚ ਸਾਨੂੰ ਇੱਕ ਮੌਕਾ ਦਿੱਤਾ ਕਿ ਅਸੀਂ ਪਰਮੇਸ਼ਵਰ ਦੇ ਬੇਟੇ ਯਿਸੂ ਮਸੀਹ ਦੇ ਉੱਤੇ ਨਿਹਚਾ ਕਰੀਏ ਤੇ ਅਸੀਂ ਬਚ ਜਾਈਏ। ਕਿ ਜਿੰਨਾ ਚੜ੍ਹਦਾ ਲਹਿੰਦੇ ਤੋਂ ਦੂਰ ਹੈ, ਓਨੇ ਉਹਨੇ ਸਾਡੇ ਪਾਪ ਸਾਡੇ ਕੋਲੋਂ ਦੂਰ ਕਰ ਦਿੱਤੇ। ਸੋ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਦੀ ਸਲੀਬੀ ਮੌਤ ਦੇ ਦੁਆਰਾ ਔਰ ਸਾਡੇ ਵਿਸ਼ਵਾਸ ਕਰਨ ਦੇ ਦੁਆਰਾ ਸਾਡੇ ਪਾਪ ਸਾਡੇ ਕੋਲੋਂ ਕੋਹਾਂ ਦੂਰ ਪਰਮੇਸ਼ਵਰ ਨੇ ਕਰ ਦਿੱਤੇ। ਅੱਜ ਵੀ ਉਹ ਕਰਦਾ ਆ। ਸੋ ਇਸ ਵੀਡੀਓ ਤੋਂ ਅਸੀਂ ਸਿੱਖ ਸਕਦੇ ਹਾਂ ਕਿਸ ਤਰ੍ਹਾਂ ਇੱਕ ਆਦਮੀ ਆਉਂਦਾ ਆ ਅਤੇ ਸੀਵਰੇਜ ਨੂੰ ਸਾਫ਼ ਕਰਦਾ ਆ, ਸਫਾਈ ਕਰਦਾ ਆ, ਤੇ ਜਦੋਂ ਉਹ ਸਾਫ਼ ਹੋ ਜਾਂਦਾ ਹੈ ਤੇ ਪਾਣੀ ਦੀ ਨਿਕਾਸੀ ਸਹੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਡਾ ਜੀਵਨ ਆ, ਜਦੋਂ ਪ੍ਰਭੂ ਯਿਸੂ ਮਸੀਹ ਸਾਡੇ ਜੀਵਨ ਵਿੱਚ ਆਉਂਦਾ ਆ ਤੇ ਉਹ ਸਾਡੇ ਜੀਵਨ ਵਿੱਚੋਂ ਸਾਰੇ ਪਾਪ, ਗੁਨਾਹ, ਜਿਸ ਤਰ੍ਹਾਂ ਉਹਦੇ ਵਿੱਚੋਂ ਇੱਟਾਂ ਰੋੜੇ ਕੱਢੇ ਗਏ, ਪੱਥਰ ਕੱਢੇ ਗਏ, ਕੂੜਾ ਕਰਕਟ ਕੱਢਿਆ ਗਿਆ, ਇਸੇ ਤਰ੍ਹਾਂ ਸਾਡੇ ਜੀਵਨ ਦੇ ਵਿੱਚ ਜਿਹੜੇ ਪਾਪ ਹੁੰਦੇ ਨੇ, ਬੁਰਾਈਆਂ ਹੁੰਦੀਆਂ ਨੇ, ਗੁਨਾਹ ਹੁੰਦੇ ਨੇ, ਅਸੀਂ ਜਿਹੜੇ ਕਰਦੇ ਹਾਂ, ਜਾਂ ਮੂਰਤੀ ਪੂਜਾ ਕਰਦੇ ਹਾਂ, ਜਾਂ ਵਿਭਚਾਰ ਕਰਦੇ ਹਾਂ, ਜਾਂ ਮਾਰਦੇ ਹਾਂ, ਕੁੱਟਦੇ ਹਾਂ, ਵਿਭਚਾਰ ਕਰਦੇ ਹਾਂ, ਕਈ ਸਾਰੇ ਜਿਹੜੇ ਪਾਪ ਹਨ, ਉਹ ਜਦੋਂ ਸਾਡੇ ਜੀਵਨ ਵਿੱਚੋਂ ਪ੍ਰਭੂ ਯਿਸੂ ਮਸੀਹ ਦੇ ਆਉਣ ਦੇ ਨਾਲ ਖਤਮ ਹੋ ਜਾਂਦੇ ਹਨ, ਸਾਫ਼ ਹੋ ਜਾਂਦੇ ਹਨ, ਤੇ ਸਾਡਾ ਜੀਵਨ ਜਿਹੜਾ ਹੈ ਉਹ ਬਿਲਕੁਲ ਸਾਫ਼ ਸੁਥਰਾ ਹੁੰਦਾ ਆ ਤੇ ਅਸੀਂ ਸਹੀ ਰਸਤੇ ਉੱਤੇ ਚੱਲ ਪੈਂਦੇ ਹਾਂ। ਯਿਸੂ ਮਸੀਹ ਨੇ ਕਿਹਾ ਯੋਹੰਨਾ 14:6 ਦੇ ਵਿੱਚ, ਮੈਂ ਰਾਹ ਹਾਂ, ਮੈਂ ਸੱਚ ਹਾਂ ਤੇ ਮੈਂ ਹੀ ਜ਼ਿੰਦਗੀ ਹਾਂ। ਖੁਦਾਵੰਦ ਦੇ ਲੋਕੋ, ਪਰਮੇਸ਼ਵਰ ਦੇ ਪੁੱਤਰ ਯਿਸੂ ਮਸੀਹ ਉੱਤੇ ਨਿਹਚਾ ਰੱਖੋ ਅਤੇ ਪਾਪ ਤੋਂ ਬਚੇ ਰਹੋ। ਤੇ ਜਦੋਂ ਯਿਸੂ ਮਸੀਹ ਸਾਡੇ ਜੀਵਨ ਵਿੱਚ ਆਉਂਦਾ ਹੈ ਤੇ ਉਹ ਸੱਚਮੁੱਚ ਸਾਡੇ ਅੰਦਰ ਦੀ ਸਫਾਈ ਇਦਾਂ ਕਰਦਾ ਆ। ਬਾਈਬਲ 'ਚ ਲਿਖਿਆ ਹੈ, ਜ਼ਬੂਰ 68:19 ਦੇ ਵਿੱਚ ਲਿਖਿਆ ਹੈ ਕਿ ਪ੍ਰਭੂ ਮੁਬਾਰਕ ਹੈ ਜਿਹੜਾ ਰੋਜ਼ ਸਾਡਾ ਭਾਰ ਚੁੱਕ ਲੈਂਦਾ ਹੈ, ਕਿਉਂਕਿ ਉਹ ਸਾਡਾ ਮੁਕਤੀਦਾਤਾ ਪਰਮੇਸ਼ਵਰ ਆ।
ਅੱਗੇ ਲਿਖਿਆ ਹੈ, ਅਤੇ ਪਰਮੇਸ਼ਵਰ ਸਾਡੇ ਲਈ ਬਚਾਵਾਂ ਦਾ ਪਰਮੇਸ਼ਰ ਹੈ ਅਤੇ ਪ੍ਰਭੂ ਯਹੋਵਾ ਵੱਲੋਂ ਹੀ ਮੌਤ ਤੋਂ ਰਿਹਾਈ ਹੈ। ਜੀ ਹਾਂ, ਪਰਮੇਸ਼ਰ ਦੇ ਲੋਕੋ, ਪਰਮੇਸ਼ਵਰ ਦੀ ਕਿਰਪਾ ਦੇ ਨਾਲ, ਪਰਮੇਸ਼ਵਰ ਦੀ ਦਇਆ ਦੇ ਨਾਲ, ਪਰਮੇਸ਼ਰ ਦੇ ਵੱਲੋਂ ਹੀ ਪ੍ਰਭੂ ਯੀਸ਼ੂ ਮਸੀਹ ਨੂੰ ਭੇਜਿਆ ਗਿਆ, ਜਿਹੜਾ ਸਾਡਾ ਬਚਾਵਾਂ ਦਾ ਪਰਮੇਸ਼ਰ ਬਣਿਆ, ਜਿਹੜਾ ਸਾਡੇ ਗੁਨਾਹਾਂ ਅਤੇ ਪਾਪੀਆਂ ਦਾ ਬਚਾਉਣ ਵਾਲਾ ਬਣਿਆ। ਇਸ ਲਈ ਉਹ ਸਾਡੇ ਲਈ ਪਾਪੀ ਬਣਿਆ। ਜਿਸ ਤਰ੍ਹਾਂ ਉਸ ਭਰਾ ਦੇ ਜਦੋਂ ਉਹ ਸੀਵਰੇਜ ਗੰਦਗੀ ਨੂੰ ਸਾਫ਼ ਕਰਦਾ ਹੈ ਤੇ ਉਹਦੇ ਪਿੰਡੇ ਉੱਤੇ, ਉਹਦੇ ਕੱਪੜਿਆਂ ਉੱਤੇ ਬਹੁਤ ਸਾਰੀ ਗੰਦਗੀ ਲੱਗ ਜਾਂਦੀ ਹੈ, ਉਸੇ ਤਰ੍ਹਾਂ ਪ੍ਰਭੂ ਯੀਸ਼ੂ ਮਸੀਹ ਨੂੰ ਵੀ ਸਾਡੇ ਕਾਰਨ ਪਾਪੀ ਠਹਿਰਾਇਆ ਗਿਆ। ਉਹ ਸਾਡੇ ਲਈ ਪਾਪੀ ਬਣਿਆ। ਉਸ ਵਿੱਚ ਕੋਈ ਪਾਪ ਨਹੀਂ ਸੀ, ਉਸ ਵਿੱਚ ਕੋਈ ਕੁਧਰਮ ਨਹੀਂ ਸੀ, ਉਸ ਵਿੱਚ ਕੋਈ ਐਬ ਨਹੀਂ ਸੀ, ਬਲਕਿ ਉਹ ਬਿਲਕੁਲ ਖਾਲਸ, ਪਾਕ, ਸ਼ੁੱਧ, ਪਵਿੱਤਰ ਸੀ। ਉਹ ਤਾਂ ਸਾਡੇ ਲਈ ਪਾਪੀ ਬਣਿਆ, ਉਹ ਤਾਂ ਸਾਡੇ ਲਈ ਗੁਨਾਹਗਾਰ ਬਣਿਆ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੇ ਸਲੀਬ ਦੇ ਉੱਤੇ ਇਹ ਗੱਲ ਕਹੀ ਕਿ ਹੇ ਪਿਤਾ, ਹੇ ਪਿਤਾ, ਤੂੰ ਮੈਨੂੰ ਕਿਉਂ ਛੱਡ ਦਿੱਤਾ? ਔਰ ਇੱਥੇ ਵੀ ਬਹੁਤ ਸਾਰੇ ਲੋਕੀ ਇਸ ਦਾ ਮਜ਼ਾਕ ਬਣਾਉਂਦੇ ਆ ਔਰ ਕਹਿੰਦੇ ਆ ਕਿ ਪਿਤਾ ਨੇ ਯੀਸ਼ੂ ਮਸੀਹ ਨੂੰ ਕਿਉਂ ਛੱਡਿਆ? ਖੁਦਾਵੰਦ ਦੇ ਲੋਕੋ, ਉਹਦਾ ਇਹੀ ਕਾਰਨ ਆ ਕਿ ਜਦੋਂ ਉਹਨੇ ਸਾਡੇ ਸਭ ਦੇ ਪਾਪ, ਗੁਨਾਹ, ਬੁਰਾਈਆਂ, ਗੰਦ ਮੰਦ ਆਪਣੇ ਉੱਤੇ ਲੈ ਲਿਆ, ਆਪਣੀ ਦੇਹੀ ਉੱਤੇ ਚੱਕ ਲਿਆ, ਉਸ ਵਕਤ ਉਹ ਪਾਪੀਆਂ ਦੇ ਵਿੱਚ ਗਿਣਿਆ ਗਿਆ ਔਰ ਪਿਤਾ ਕੁਝ ਪਲ ਲਈ, ਕੁਝ ਸਮੇਂ ਲਈ ਪ੍ਰਭੂ ਯੀਸ਼ੂ ਮਸੀਹ ਕੋਲੋਂ ਦੂਰ ਹੋ ਗਿਆ। ਲੇਕਿਨ ਨੇੜੇ ਕਿਹਦੇ ਹੋਇਆ? ਮੇਰੇ ਅਤੇ ਤੁਹਾਡੇ। ਅਸੀਂ ਜਿਹੜੇ ਗੁਨਾਹਗਾਰ ਪਾਪੀ ਸੀ, ਉਹ ਸਾਡੇ ਨੇੜੇ ਹੋ ਗਿਆ। ਉਸਨੇ ਸਾਨੂੰ ਆਪਣੇ ਪੁੱਤਰ ਧੀਆਂ ਕਬੂਲ ਕੀਤਾ। ਅੱਜ ਵੀ ਉਹ ਕਰਦਾ ਆ। ਜਿੰਨੇ ਲੋਕ ਉਸ ਉੱਤੇ ਵਿਸ਼ਵਾਸ ਕਰਦੇ ਹਨ, ਆਪਣੇ ਪਾਪਾਂ ਤੋਂ ਅੰਗੀਕਾਰ ਕਰ ਲੈਂਦੇ ਹਨ, ਉਹਨਾਂ ਨੂੰ ਪਰਮੇਸ਼ਵਰ ਆਪਣੇ ਪੁੱਤਰ ਧੀਆਂ, ਆਪਣੀ ਸੰਤਾਨ ਕਬੂਲ ਕਰ ਲੈਂਦਾ ਆ। ਹਾਲੇਲੂਇਆ। ਸੋ ਪਰਮੇਸ਼ਰ ਦੇ ਲੋਕੋ, ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਆਪਣੇ ਜੀਵਨ ਨੂੰ ਪਾਪ ਤੋਂ ਬਚਾਈ ਰੱਖੋ ਔਰ ਸੱਚੇ ਵਚਨ ਉੱਤੇ ਚੱਲਦੇ ਰਹੋ। ਪ੍ਰਭੂ ਤੁਹਾਨੂੰ ਬਹੁਤ ਸਾਰੀ ਬਰਕਤ ਦੇਵੇ। ਜੈ ਮਸੀਹ ਦੀ।